ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਬਾਈ ਸਰਵਨ ਸਿੰਘ ਪਹੁੰਚ ਚੁੱਕੇ ਜੀ ਪਿੰਡ ਪੱਡੇ, ਜ਼ਿਲ੍ਹਾ ਗੁਰਦਾਸਪੁਰ ਦਾ ਜੀ, ਤਹਿਸੀਲ ਬਟਾਲਾ। ਤੇ ਆਓ ਫਿਰ ਬਾਈ ਜੀ ਨਾਲ ਗੱਲਬਾਤ ਕਰਦੇ ਆਪਾਂ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਸੰਦੀਪ ਜੀ, ਹੋਰ ਸੁਣਾਓ ਕੀ ਹਾਲ ਚਾਲ ਹੈ ਜੀ?
ਹਾਂ ਵਧੀਆ ਬਾਈ ਜੀ, ਵਧੀਆ।
ਮੇਰੇ ਵੀ ਜੁਗਾੜ ਜਿਹਾ ਲਾ ਦੇਣਾ।
ਉਹ ਲਿਆਂਦਾ ਨੀ, ਭੁੱਲ ਹੀ ਗਏ ਜੀ।
ਚੱਲ ਕੋਈ ਗੱਲ ਨਹੀਂ, ਬਸ ਬਹੁਤ ਵਧੀਆ, ਤੁਸੀਂ ਦੱਸੋ ਸਿਹਤਾਂ ਠੀਕ ਵਾ?
ਹੋਰ ਸੁਣਾਓ ਜੀ? ਹਾਂਜੀ ਹਾਂਜੀ ਸਰ, ਮੇਰਾ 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 ਜੀ ਯਾਤਰਾ ਬਹੁਤ ਵਧੀਆ ਹੋ ਗਈ।
ਵਧੀਆ, ਯਾਤਰਾ ਵਧੀਆ ਰਹੀ? ਲਏ ਫੁੱਲ ਨਜ਼ਾਰੇ। ਮੈਂ ਤਾਂ ਅੱਗੇ ਹੱਸਣ ਡਿਆ, ਸਾਰੇ ਫੋਨ ਆਉਂਦੇ, ਮੈਂ ਕਿਹਾ ਸੰਦੀਪ ਦਾ ਫੋਨ ਰੋਜ਼ ਹੀ ਆ ਜਾਂਦਾ ਵਾ, ਜਾਂ ਆਪ ਕਰ ਲਈਦਾ ਸੀ।
ਬਿਲਕੁਲ ਜੀ ਬਿਲਕੁਲ।
ਹੋਰ ਸਭ ਵਧੀਆ ਨਾ?
ਹਾਂਜੀ ਹਾਂਜੀ ਸਭ ਠੀਕ।
ਚਲੋ ਪਹਿਲਾਂ ਫਤਿਹ ਦੀ ਸਾਂਝ ਪਾਈਏ।
ਹਾਂਜੀ ਹਾਂਜੀ ਬਿਲਕੁਲ।
ਸਾਰੇ ਵੀਰਾਂ ਭਰਾਵਾਂ ਭੈਣਾਂ ਨੂੰ, ਦੇਸਾਂ ਵਿਦੇਸਾਂ 'ਚ ਰਹਿੰਦਿਆਂ ਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਆਸ ਕਰਦੇ ਹਾਂ, ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਅੱਗੇ ਅਰਦਾਸ ਕਰਦੇ ਹਾਂ, ਪਰਮਾਤਮਾ ਸਾਰਿਆਂ ਨੂੰ ਤੰਦਰੁਸਤ ਚੜ੍ਹਦੀ ਕਲਾ 'ਚ ਰੱਖੇ।
ਬਿਲਕੁਲ ਜੀ।
ਇਹੀ ਹਰ ਟਾਈਮ ਬੇਨਤੀ ਕਰਦੇ ਰਹਿੰਦੇ ਹਾਂ, ਅਰਦਾਸ ਕਰਦੇ ਰਹਿੰਦੇ ਹਾਂ, ਪਰਮਾਤਮਾ ਸਾਰੀ ਦੁਨੀਆ ਨੂੰ ਚੜ੍ਹਦੀ ਕਲਾ 'ਚ ਹੀ ਰੱਖੇ।
ਵਾਹ ਜੀ ਵਾਹ, ਵਾਹ ਜੀ ਵਾਹ, ਵਾਹ ਜੀ।
ਤੇ ਬਾਕੀ ਸੰਦੀਪ ਜੀ ਆਪਣਾ ਤੇ ਇੱਕੋ ਹੀ ਮੈਸੇਜ ਹੁੰਦਾ, ਮਾਂ ਪਿਓ ਦੀ ਸੇਵਾ ਕਰੋ, ਸਤਿਕਾਰ ਕਰੋ ਤੇ ਸੇਵਾ ਭਾਵਨਾ ਨਾਲ ਪ੍ਰਸ਼ਾਦਾ ਲਓ।
ਹਾਂਜੀ ਬਿਲਕੁਲ ਜੀ ਬਿਲਕੁਲ।
ਤੇ ਸਤਿਕਾਰ ਭਾਲਦੇ ਬਜ਼ੁਰਗ, ਪ੍ਰਸ਼ਾਦੇ ਤੇ ਦੋ ਹੀ ਖਾਣੇ ਹੈਗੇ ਆ, ਹਨਾ।
ਹਾਂਜੀ ਹਾਂਜੀ ਦੋ ਹੀ ਖਾਣਾ, ਬਿਲਕੁਲ ਜੀ
ਸਤਿਕਾਰ ਜਾਂ ਸਮਾਂ ਦਿਆ ਕਰੋ, ਵਿਆਹ ਕਰੋ ਉਹਨਾਂ ਦੇ ਕੋਲ, ਜ਼ਿਆਦਾ ਟਾਈਮ ਵਿਆਹ ਕਰੋ ਉਹਨਾਂ ਦੇ ਕੋਲ, ਉਹਨਾਂ ਦਾ ਦੁੱਖ ਸੁੱਖ ਸੁਣਿਆ ਕਰੋ।
ਬਿਲਕੁਲ ਭਾਜੀ ਬਿਲਕੁਲ। ਬਸ ਜੀ ਬਸ,
ਬਾਕੀ ਤਾਂ ਸੰਦੀਪ ਜੀ ਇਹ ਸੰਸਾਰ ਇੱਦਾਂ ਚੱਲਦਾ ਹੀ ਰਹਿਣਾ ਵਾ, ਹਨਾ।
ਇਹਦਾ ਐਂ ਹੀ ਚੱਲੀ ਜਾਣਾ। ਸਹੀ ਸਹੀ ਗੱਲ,
ਇਹ ਤਾਂ ਐਂ ਹੀ ਚੱਲਦਾ ਰਹਿਣਾ ਵਾ, ਐਂ ਹੀ ਚੱਲਦਾ ਆਇਆ ਤੇ ਐਂ ਹੀ ਚੱਲਦਾ ਰਹਿਣਾ ਵਾ।
ਬਿਲਕੁਲ ਜੀ।
ਤੇ ਬਾਕੀ ਸੰਦੀਪ ਜੀ ਮਾਲ ਵੀ ਤਾਂ ਚਲੋ ਹਿਸਾਬ ਨਾਲ ਹੀ ਆ, ਤੇ ਹੈ ਜਿੰਨਾ ਕੁ ਹੈਗਾ ਭਾਅ ਬੜਾ ਚੰਗਾ ਵਾ, ਜਦੋਂ ਭਾਅ ਚੰਗਾ ਤੇ ਫਿਰ ਸਾਰੀਆਂ ਚੀਜ਼ਾਂ ਚੰਗੀਆਂ ਹੈਗੀਆਂ।
ਆ ਬਸ ਸਾਰਾ ਕੁਝ ਚੰਗਾ ਜੀ, ਸਹੀ ਗੱਲ ਹੈ ਜੀ।
ਆਹ ਮੈਂ ਵਾਂ ਅੱਜ ਸੂਈ ਆ, ਆਹ ਮੈਂ ਆ ਵੇਖ,
ਹਾਂਜੀ ਅੱਛਾ ਜੀ, ਅੱਜ ਹੀ ਸੂਈ ਹੈ ਨਾ ਜੀ? ਵਾਹ ਜੀ ਵਾਹ।
ਮੈਂ ਸੂਆ ਤੀਜਾ ਜ਼ਰੂਰ ਹੈਗਾ ਵਾ, ਪਰ ਥਣ ਥੁਣ ਅੱਗਿਓਂ ਵੀ ਵਿਖਾ ਦੇ ਦੇ, ਬੜੇ ਕੰਮ ਦਾ ਥਣ ਵਾ ਵੀ ਉੱਦਾਂ ਵੀ ਕੋਈ ਗੱਲ ਨਹੀਂ, ਠੰਡੀ ਠੰਡੀ ਬੜੀ ਆ।
ਹਾਂਜੀ ਲੈ ਸ਼ੰਭੂ ਦਿਖਾ ਦੇ ਨੇੜੇ ਹੋ ਕੇ। ਆ
ਵੇਖ ਚਵਾਈ ਕਿੱਡੀ ਮੋਟੀ ਆ,
ਲੈ ਵਾਹ ਜੀ ਵਾਹ, ਠੀਕ ਹੈ। ਕੱਟੀ ਆ ਗਈ ਲੱਗਦਾ ਨਹੀਂ?
ਕੱਟਾ ਮਗਰ ਸਾਰੇ ਥਣਾਂ ਦੀ ਭਾਵੇਂ ਚਵਾਈ ਵੇਖ ਲਓ, ਬਹੁਤ ਮੋਟੀ ਆ।
ਅੱਛਾ ਕੱਟਾ ਆ ਗਿਆ। ਹਾਂ
ਤੇ ਅਜੇ ਜੇਰ ਸੁੱਟੀ ਆ ਅਜੇ।
ਨਹੀਂ ਠੀਕ ਹੈ ਜੀ।
ਆਹ ਵੇਖੋ ਜੀ ਪੁੜਾ ਉੱਦਾਂ ਹੀ ਆ, ਅਜੇ ਪੁੜਾ ਉੱਦਾਂ ਹੀ ਆ ਬਿਲਕੁਲ।
ਹਾਂ ਆ ਆ ਜੀ ਸਹੀ, ਬਿਲਕੁਲ ਗੱਲਾਂ ਨਾਲ ਤੇ ਆ।
ਆਹ ਵੇਖੋ ਗਿੱਲਾ ਨਾੜੂਗਾ ਜੀ ਉੱਦਾਂ ਹੀ, ਆਹ ਵੇਖੋ ਗਿੱਲਾ ਨਾੜੂਗਾ ਇਹ।
ਨਹੀਂ ਠੀਕ ਹੈ ਜੀ।
ਤੇ ਗਾਈ ਘੰਟਾ ਇੱਕ ਪਹਿਲਾਂ ਸੂਪੀ ਸੀ ਤੇ ਇਹ ਬਾਅਦ ਵਿੱਚ ਸੂਈ ਆ, ਤੇ ਤੀਜਾ ਸੂਆ ਵਾ, ਵਧੀਆ ਚਵਾਈ ਚ ਵੀ ਜੇਰ ਸੁੱਟ ਦਿੱਤੀ ਹੈਗੀ ਆ।
ਹਾਂਜੀ ਚਲੋ ਖੋਲੋ ਜੀ। ਲਓ ਜੀ ਬਸ ਠੀਕ ਆ। ਲਓ ਜੀ ਦੇਖੋ ਕਰਾਂ ਦੀ। ਤੇ ਮੈਂ ਵੀ ਚੰਗੀ ਹੈ ਜੀ, ਦੁੱਧ ਵਧੀਆ ਟਾਈਮ ਸਾਰੀ ਜਾਣਾ ਜੀ।
ਚੰਗੀ ਆ ਦੁੱਧ ਵਾਲੀ, ਉੱਚੀ ਲੰਮੀ ਬੜੀ ਵਧੀਆ, ਥੋੜਾ ਜਿਹਾ ਨਾ ਸੂ ਕੇ ਲੱਪਾ, ਤੈਨੂੰ ਪਤਾ ਡੰਗਰ ਬੱਚਾ ਬਹੁਤ ਤਗੜਾ ਦਿੱਤਾ, ਤੇ ਜਿੰਨੀ ਕੁ ਹੈਗੀ ਆ ਭਾਅ ਦੇ ਹਿਸਾਬ ਤੇ ਬਹੁਤ ਚੰਗੀ ਆ।
ਹਾਂ ਹਾਂਜੀ ਹਾਂਜੀ ਬਿਲਕੁਲ। ਭਾਰ ਸਹੀ ਸਹੀ ਗੱਲ ਹੈ ਜੀ। ਆ ਜਾਓ ਜੀ, ਆ ਜਾਓ ਆ ਜਾਓ।
ਸੂਈ ਸਵਾਈ ਮੈਂ ਵਾਂ,
ਬਸ ਠੀਕ ਹੈ ਜੀ। ਬੱਚਾ ਵੇਲੇ ਕੋਈ ਡਰਨ ਰੋਇਆ ਆਇਆ ਨਹੀਂ।
ਬੱਚਾ ਤੇ ਬਹੁਤ ਜ਼ਿਆਦਾ ਪਲਿਆ ਦਿੱਤਾ, ਮੈਂ ਹੀ ਖਿੱਚਤੀ ਸਾਰੀ ਤੇ ਜ਼ਿਆਦਾ ਬੱਚਾ ਨਰਵਾ ਦਿੱਤਾ ਜੀ।
ਹਾਂ ਹਾਂਜੀ
ਇਹ ਸੰਦੀਪ ਜੀ ਅਠਵੰਜਾ ਹਜ਼ਾਰ ਦੀ ਦੇਵਾਂਗੇ, ਪੰਜ ਸੌ ਛੋੜ ਹੋਊਗੀ, ਸਾਢੇ ਸਤਵੰਜਾ ਹਜ਼ਾਰ ਦੀ ਰੇਟ ਫਿਕਸ ਹੋਊ ਮੇਰਾ ਵੀਰ।
ਅੱਛਾ ਜੀ ਚਲੋ ਠੀਕ ਹੈ, ਬਸ ਠੀਕ ਹੈ ਜੀ। ਤੇ ਆ ਠੀਕ ਹੈ ਜੀ।
ਇਹ ਵੀ ਵੱਛੀ ਸਵੇਰੇ ਸੂਈ ਹੈ, ਦੂਜਾ ਸੂਆ, ਬੜੇ ਕੰਮ ਦੀ ਵੱਛੀ ਆ ਵੀ, ਵੀ ਬੜੀ ਠੰਡੀ ਠੰਡੀ ਨਿਕਲੀ ਹੈ, ਮਗਰ ਵੱਛਾ ਦਿੱਤਾ ਇਹਨੇ, ਬਿਲਕੁਲ ਕੱਚਾ ਨਾੜੂਗਾ, ਠੰਡੀ ਆ, ਕੋਈ ਰੱਸੀ ਰੁੱਸੀ ਦੀ ਲੋੜ ਨਹੀਂ ਹੈਗੀ।
ਮਗਰ ਬੱਚੀ ਆ ਗਈ, ਬੱਚਾ ਜੀ? ਬੱਚਾ ਆ ਗਿਆ ਜੀ। ਵਾਹ ਠੀਕ ਆ। ਹਾਂਜੀ
ਇੱਧਰ ਵੇਖ ਚਿੱਟਾ ਦੁੱਧ ਵੇਖ, ਇਹ ਨਹੀਂ ਵੀ ਇੱਧਰ
ਵਾਹ ਜੀ ਵਾਹ, ਠੀਕ ਹੈ ਜੀ।
ਜਿੱਦਾਂ ਮਰਜ਼ੀ ਦੋਵਾਂ ਪਾਸਿਓਂ ਪਾ ਕੇ ਚੋ, ਚੰਗੇ ਲੇਵੇ ਵਾਲੀ ਗਾਂ ਵਾ।
ਬਸ ਠੀਕ ਹੈ, ਬਿਲਕੁਲ ਜੀ। ਤੇ ਇਹ ਵੀ ਖੋਲ ਦਿਓ। ਐਸੇ ਮੂੰਹ ਨੇੜੇ ਵਿਖਾ ਕਰੀ ਥਾਂ ਐ ਦਿਖਾ।
ਇੱਕ ਵਾਰ ਨੇੜੇ ਵਿਖਾ ਦੇ ਵਿਖਾ ਕੇ, ਬੜਾ ਥਾਣ ਥੂਣ ਬੜਾ ਚੰਗਾ ਵਾ।
ਨਹੀਂ ਠੀਕ,
ਤੋਰ ਦਿਓ।
ਇਹ ਵੀ ਤੋਰੋ। ਲਓ ਜੀ, ਵੇਖੋ ਕਰਾਂਗੇ ਇਹ ਵੀ।
ਵੇਖ ਵੱਛੀ, ਬਹੁਤ ਸੰਦੀਪ ਵੱਛੀ ਚੰਗੀ ਆ, ਅੱਜ ਸਵੇਰੇ ਹੀ ਸੂਈ ਆ।
ਨਹੀਂ ਠੀਕ ਹੈ ਜੀ।
ਥਣ ਭਾਂਡੇ ਵਾਲੀ, ਕਿੱਦਾਂ ਦਾ ਸਪੈਸ਼ਲ ਥਣ ਲੱਗਾ, ਦੁੱਧ ਤੱਕ ਚੰਗਾ ਹੀ ਕੱਢੂ, ਮਾੜਾ ਨਹੀਂ ਕੱਢੂਗੇ।
ਹਾਂਜੀ ਹਾਂਜੀ, ਚਲੋ ਆ ਜਾਓ ਜੀ।
ਆ ਜਾਓ ਜੀ।
ਹਾਂਜੀ ਭਾਜੀ,
ਇਹ ਸੰਦੀਪ ਦੀ ਜਾਵਾਂਗੇ ਅਠਤਾਲੀ ਹਜ਼ਾਰ ਰੁਪਈਏ ਦੀ,
ਚਲੋ
ਦੇਣੀ ਤੇ ਪੰਜਾਹ ਦੀ ਹੋਣੀ, ਮੂੰਹੋਂ ਨਿਕਲ ਗਿਆ, ਅਠਤਾਲੀ ਦੀ ਦੇ ਦਾਂਗੇ, ਕੋਈ ਗੱਲ ਨਹੀਂ।
ਚਲੋ ਠੀਕ ਹੈ, ਜਾਣ ਬਸ ਠੀਕ, ਕੋਈ ਗੱਲ ਬਿਲਕੁਲ।
ਠੀਕ ਆ, ਕੋਈ ਗੱਲ ਨਹੀਂ, ਵੱਛੀ ਚੰਗੀ ਸੀ, ਕੋਈ ਗੱਲ ਨਹੀਂ।
ਆਹ ਰਸੋਈ ਜਾਂਦੀ ਹੈ ਨਾ ਜੀ।
ਜੋ ਇਹ ਸੂਈ ਜਾਣ ਡਈ ਆ, ਇਹਨੂੰ ਠਾਲ ਲੈਂਦੇ ਆ। ਇਹ ਜਾਂਦੇ ਹੁਣ ਸਮਝ ਲਾ ਵੀ ਕੋਈ ਬੋਲਾ ਬਾਲਾ ਖਾਊਗਾ ਹੋਰ, ਹੁਣ ਬੱਚਾ ਕੱਢਣ ਵਾਲੀ ਆ ਘੰਟੇ ਖੰਡ ਦੇ ਵਿੱਚ ਵਿੱਚ।
ਹਾਂਜੀ, ਬਸ ਜੀ ਬਸ ਬਸ ਨਿਕਲ ਜਾਣਾ ਬਸ, ਸਹੀ ਗੱਲ ਆ।
ਤੇ ਚੰਗੀ ਵੱਛੀ ਆ ਇਹ ਵੀ, ਦੂਜਾ ਸੂਆ ਜਰਸੀ ਆ ਸੰਦੀਪ, ਬਾਹਲੀ ਚੰਗੀ ਆ, ਮਤਲਬ ਕੋਈ ਗੱਲ ਹੀ ਨਹੀਂ ਕੋਈ ਵੀ ਇਹਦੀ ਵੀ ਨਾ।
ਹੂੰ, ਬਸ ਠੀਕ ਆ।
ਇਧਰ ਵੇਖ ਲਾ, ਏਦਾਂ ਧਾਰ ਧੂਰ ਮਾਰ ਦਿੰਦੇ ਆ।
ਹੂੰ, ਆ ਵੇਖ ਚੁਆਈ ਚੂ ਕਿੰਨੀ ਵਧੀਆ ਨਿਕਲੀ ਹੈ ਜੀ।
ਵੇਖ ਲਾ, ਆ ਵੇਖ ਕਿੱਦਾਂ ਦੀ ਚਵਾਈ ਆ, ਵੇਖ ਇਹੋ ਕੋਈ ਹੁੰਦਾ ਵਾ।
ਹੂੰ ਹੂੰ, ਆ ਬਿਲਕੁਲ ਜੀ ਬਿਲਕੁਲ।
ਬਾਕੀ ਜਰਸੀ ਦਾ ਤੇ ਇਹਦਾ ਤੇ ਕੋਈ ਪਰਵਾਹ ਹੀ ਨਹੀਂ ਕੋਈ ਹੁੰਦੀ।
ਇਹ ਇਹ ਵੀ ਖੋਲੋ ਜੀ।
ਇਹ ਸਵੇਰ ਦੇ ਪੱਠੇ ਪੁੱਠੇ ਖਾਣ ਨਹੀਂ ਡਈ, ਤੇ ਮੈਂ ਅੱਗੇ ਨੂੰ ਆਖਿਆ, ਮੈਂ ਕਿਹਾ ਵੀ ਅੱਜ ਸੂਣਾ ਇਹਨੇ ਵੱਛੀ ਨੇ ਲੱਗਦਾ।
ਹਾਂਜੀ ਹਾਂਜੀ,
ਤੇ ਮੂੰਹ ਮਾਂ ਵੀ ਵੇਖ ਕਿੰਨਾ ਪਿਆਰਾ ਵਾ, ਪਿਓ ਪਿਓਰ ਜਰਸੀ ਚ ਆ, ਬੜੀ ਚੰਗੀ, ਬਾਕੀ ਪੂਰੀ ਉੱਚੀ ਲੰਮੀ ਆ ਜੀ,
ਪਿਓਰ ਜਰਸੀ ਆ ਗਈ ਜੀ। ਹਾਂ, ਪਿਓਰ ਜਰਸੀ। ਬਸ ਠੀਕ ਆ, ਲੈ ਚਲੋ।
ਪੂਰੀ ਐ ਫਿਕਸ ਜੇ ਲੇਵੇ ਵਾਲੀ ਵੱਛੀ ਆ।
ਨਹੀਂ ਚੰਗੀ ਹੈ ਜੀ ਬੈੜ, ਚੰਗਾ ਦੁੱਧ ਭਰੀ ਜਾਣਾ ਜੀ।
ਬਸ ਚੰਗਾ ਵਧੀਆ ਦੁੱਧ ਭਰੀ ਜਾਣਾ, ਬਹੁਤ ਵਧੀਆ ਦੁੱਧ ਭਰੀ ਜਾਣਾ, ਸਾਰਾ ਮਾਲ ਸੂਆ ਸਵਾਇਆ ਹੋ ਜਾਊਗਾ।
ਬਿਲਕੁਲ ਜੀ। ਹੂੰ, ਆ ਜਾਓ ਜੀ। ਹਾਂਜੀ ਬਾਈ ਜੀ ਫਿਰ।
ਸੰਦੀਪ ਜੀ ਹੁਣ ਉਹਦਾ ਇੱਕ ਰੇਟ ਤੇ ਦੋਵਾਂ ਦਾ ਇੱਕੋ ਹੀ ਕਰਨਾ ਸੀ, ਹੁਣ ਕੋਈ ਗੱਲ ਨਹੀਂ ਗੀ, ਅਠਤਾਲੀ ਦੀ ਇਹ ਤੇ ਅਠਤਾਲੀ ਦੀ ਇਹ, ਤੇ ਮੇਰਾ ਵੀਰ ਕੋਈ ਐਵੇਂ ਹੁਣ ਘਾਟਾ ਵਾਧਾ ਨਾ ਕਵੇ, ਜਿਹੜਾ ਚੰਗੀ ਲੱਗ ਜੇ, ਮੇਰੀ ਨਜ਼ਰਾਂ 'ਚ ਦੋਵੇਂ ਇੱਕੋ ਜਿਹੀਆਂ ਨੇ।
ਹਾਂਜੀ, ਚੱਲਣ ਦਿਓ, ਬਸ ਠੀਕ ਆ। ਆ ਇੱਕੋ ਬਿਲਕੁਲ ਬਿਲਕੁਲ।
ਤੇ ਜਿਹਨੂੰ ਕਿਸੇ ਨੂੰ ਚੰਗਾ ਲੱਗਦਾ ਆਪਣਾ ਫੋਨ ਕਰ ਲੇ, ਜਰਸੀ ਲੈ ਲੇ ਭਾਵੇਂ ਉਹ ਲੈ ਲੇ, ਜਿਹੜੀ ਜਿਹਦਾ ਕਿ।
ਆ ਲੈ ਜੀ, ਬਸ ਜੀ ਬਸ। ਜਰਸੀ ਲੈ ਲੈ ਭਲਾ ਚ ਲੈ ਲੈ
ਇਹ ਸੰਦੀਪ ਜੀ ਪਿੱਛੇ ਵੀ ਵੀਡੀਓ ਪਈ ਸੀ, ਇਹ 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 ਨਾ ਉਦੋਂ ਗੱਭਣ ਲਈ ਨਾ ਪਹਿਲਾਂ, ਤੇ ਇਹਦਾ ਬੱਚਾ ਮਰ ਗਿਆ ਸੀ।
ਗੱਬਣਾ ਜੀ। ਹਾਂਜੀ ਹਾਂਜੀ, ਮਰ ਗਿਆ। ਹਾਂਜੀ ਹਾਂਜੀ,
ਹੁਣ ਇਹ ਕੋਲ ਦੁੱਧ ਦਸ ਕਿੱਲੋ ਹੈਗਾ ਵਾ, ਤੇ ਠੰਡੀ ਠੁੰਡੀ ਬੜੀ ਆ, ਤੇ ਆਪਾਂ ਨੌਵਾਂ ਦੀ ਗਰੰਟੀ 'ਚ ਦੇਣਾ ਜਿਹਨੂੰ ਦੇਣੀ ਹੈਗੀ ਆ।
ਅੱਛਾ ਠੀਕ ਆ, ਠੀਕ ਆ। ਹਾਂ ਹਾਂ ਬਿਲਕੁਲ।
ਮਤਲਬ ਉੱਦਾਂ ਵੀ ਜੀ ਕਰਦਾ ਤੁਸੀਂ ਪਾਓ ਰੱਸੀ ਰੱਸੀ ਜਾਂ ਭਾਵੇਂ ਨਾ ਪਾਓ, ਵੇਖ ਥਣ ਕਿੱਦਾਂ ਦਾ ਲੱਗਾ, ਵੇਖ ਅੱਗਿਓਂ ਥਣ ਕਿੱਦਾਂ ਦਾ ਲੱਗਾ।
ਹਾਂਜੀ, ਹੂੰ, ਦਿਖਾ ਜਮੂ ਨੇੜੇ। ਵਾਹ ਠੀਕ ਆ,
ਤੇ ਦਸ ਕਿੱਲੋ ਦੁੱਧ ਦਾ ਨੌਵਾਂ ਦੀ ਗਰੰਟੀ 'ਚ ਦੇਵਾਂਗੇ ਆਪਾਂ।
ਠੀਕ ਆ। ਤੇ ਅੱਛਾ
ਤੇ ਸੂਈ ਵੀ ਅੱਜ ਬਾਰਾਂ ਤੇਰਾਂ ਦਿਨ ਹੀ ਹੋਏ ਆ, ਜਦੋਂ ਮਰਜ਼ੀ ਸਾਡੇ ਕੋਲ ਵੀਡੀਓ ਵੇਖ ਲਓ, ਗੱਭਣ ਦੀ ਵੀਡੀਓ ਵੇਖਣੀ ਉਹ ਵੇਖ ਲਓ, ਜੋ ਵੀ ਕਿਸੇ ਨੇ ਵੇਖਣਾ ਮੇਰਾ ਵੀਰ ਐਨ ਸਬੂਤ ਵੀ ਚੰਗੀ ਵੈੜ ਵਾ, ਥਣ ਥੁਣ ਬਹੁਤ ਲੱਗਾ।
ਚਲੋ ਠੀਕ, ਬਸ ਠੀਕ ਆ। ਤੋਰੋ ਤੋਰੋ ਜੀ। ਨਹੀਂ ਚੰਗੀ, ਥਾਂ ਤੁਹਾਨੂੰ ਬੜਾ ਵਧੀਆ ਲੱਗਿਆ ਜੀ।
ਹੂੰ,
ਲਓ ਵੀ,
ਚੰਗਾ ਥਣ ਥੁਣ ਵਧੀਆ ਲੱਗਾ, ਦੁੱਧ ਪੱਕਾ ਗਰੰਟੀ ਨਾਲ ਦਸ ਹੀ ਹੋਊਗਾ, ਆਪਾਂ ਨੌਵਾਂ 'ਚ ਦੇਵਾਂਗੇ ਇਹਨੂੰ।
ਬਸ ਠੀਕ ਆ। ਹਾਂਜੀ ਚਲੋ ਠੀਕ ਆ।
ਬਾਕੀ ਥਾਣ ਬੜਾ ਹੈ ਸਾਰਾ ਹੁਣ ਮਾਰਨ ਡਈ, ਮੈਲਾ ਵੀ ਚਾਲੂ ਕੀਤਾ ਹੈਗਾ।
ਮੈਲਾ ਮੂਲਾ ਮਾਰ ਕੇ ਲੈ ਲੈਣਾ ਜੀ, ਮੈਲਾ ਮੂਲਾ ਮਾਰੀ ਜਾਂਦੀ ਰਾਤ। ਹਾਂਜੀ ਹਾਂ। ਤੇ ਬਾਜੀ ਫਿਰ ਇਹਦੀ ਕੀਮਤ?
ਇਹਦੀ ਕੀਮਤ ਸਾਢੇ ਸਤਾਈ ਹਜ਼ਾਰ ਪੰਜ ਸੌ ਸੁੱਟ, ਪੂਰਾ ਸਤਾਈ ਹਜ਼ਾਰ ਰੁਪਏ, ਠੀਕ ਹੈ ਨਾ।
ਚਲੋ ਜਾਣ ਦਿਓ, ਬਸ ਠੀਕ ਆ, ਬਸ ਠੀਕ ਆ।
ਇਹੋ ਸੰਦੀਪ ਜੀ ਮਾਲ ਆ, ਰੇਟ ਵੀ ਚੰਗੇ ਆ, ਥਣ ਥੁਣ ਸਾਰੀਆਂ ਗਾਵਾਂ ਨੂੰ ਬੜੇ ਚੰਗੇ ਲੱਗੇ ਆ, ਹਨਾ।
ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ।
ਥਣ ਥੁਣ ਦੀਆਂ ਸਾਰੀਆਂ ਬੜੀਆਂ ਸਪੈਸ਼ਲ ਆ।
ਹਾਂਜੀ,
ਬਾਕੀ ਗੱਲ ਹੈ ਵੀ ਠੰਡੀਆਂ, ਇਹ ਠੰਡੀਆਂ ਬੜੀਆਂ, ਹਨਾ।
ਵਿਖਾ ਦੇ ਕਰ ਸਾਰੇ
ਆ ਇਹ ਵੇਖ ਕਿੱਦਾਂ ਦਾ ਥਣ ਲੱਗਾ, ਥਣ ਕਿੱਥੇ ਲੱਭਦਾ ਵਾ।
ਬਣਾ ਦੇ। ਬਿਲਕੁਲ
ਸੂਈ ਸਵਾਈ ਠੰਡੀ, ਕੋਈ ਰੱਸੀ ਨਹੀਂ ਪਾਉਣੀ। ਸਭ ਤੋਂ ਇਹੋ ਸੁੱਖ ਹੁੰਦਾ ਵੀ ਕੋਈ ਰੱਸੀ ਨਹੀਂ ਪਾਉਣੀ।
ਬਿਲਕੁਲ ਜੀ, ਇਹੀ ਹੁੰਦਾ ਜੀ ਮੇਨ, ਹੋਰ ਕੀ ਗੱਲ ਹੁੰਦੀ ਹੈ।
ਵੀ ਹੁਣ ਇਹਨਾਂ ਦਾ ਕੋਈ ਭੁਲੇਖਾ ਨਹੀਂ ਰਹਿ ਗਿਆ, ਧਾਰ ਵੇਖ, ਭੂਰ ਛੱਟਾ ਸਾਰਾ ਕੁਝ ਵੇਖਿਆ ਜਾਣਾ ਹੈਗਾ ਵਾ।
ਹਾਂਜੀ ਹਾਂਜੀ ਹਾਂਜੀ,
ਇਹਨਾਂ 'ਚ ਕੋਈ ਲਾਮਾ ਨਹੀਂ ਹੁੰਦਾ। ਗੱਭਣ ਹੋਵੇ ਕੋਈ ਉੱਨੀ ਇੱਕੀ ਹੋ ਵੀ ਜਾਂਦੀ ਕਿਸੇ ਵੇਲੇ, ਹਨਾ।
ਬਿਲਕੁਲ ਜੀ, ਬਿਲਕੁਲ।
ਤੇ ਬਾਕੀ ਜ਼ਿਆਦੀਆਂ ਬੇਨਤੀ ਤੇ ਇਹੋ ਹੀ ਕਰੀ ਜਾਂਦੇ, ਤੋਕੜ ਗੱਭਣਾ ਅਸੀਂ ਲੈ ਲੈਣਾ ਸੰਦੀਪ ਜੀ, ਉਹ ਘਰਾਂ ਵਾਲੇ ਘੱਟੋ ਘੱਟ ਮਹੀਨੇ ਦਾ ਝੂਠ ਤੇ ਮਗਰੋਂ ਕਈ ਵਾਰ ਦੋ ਦੋ ਦਾ ਵੀ ਮਾਰ ਦਿੰਦੇ ਆ, ਤੇ ਉਹਦੇ ਵੀ ਜ਼ਿੰਮੇਵਾਰ ਅਸੀਂ ਬਣਦੇ ਆ।
ਹਾਂਜੀ ਹਾਂਜੀ, ਵਾਧਾ ਬਾਜੀ, ਵਾਧਾ ਕਿਉਂ ਨਹੀਂ ਵਾਧਾ, ਬਿਲਕੁਲ ਬਿਲਕੁਲ ਜੀ।
ਉਹਨਾਂ ਨੂੰ ਪੁੱਛੋ ਨਾ, ਹਨਾ, ਮਹੀਨਾ ਭੁੱਲ ਗਏ।
ਮਹੀਨਾ ਭੁੱਲ ਗਏ।
ਤੇ ਜਿਹੜੀਆਂ ਸਾਨੂੰ ਦਿੰਦੇ ਆ, ਸਾਨੂੰ ਫਿਰ ਪਿੱਛੋਂ ਤਾਂ ਜਵਾਬ ਦੇਣਾ ਪੈਂਦਾ।
ਬਿਲਕੁਲ ਜੀ।
ਹੁਣ ਅਸੀਂ ਇਹੋ ਕਰਿਆ ਕਰਨਾ, ਜਿਹੜੀ ਗੱਭਣ ਦਿਆ ਕਰਨੀ ਆ ਨਾ ਤੋਕੜ ਗੱਭਣ, ਉਹ ਪਹਿਲਾਂ ਹੀ ਦੱਸ ਕੇ ਕਰਨੀ, ਇਹ ਸੱਤਾਂ ਦੀ ਆ ਤੇ ਛੇਆਂ ਦੀ ਸਮਝਿਓ ਇਹਨੂੰ।
ਹਾਂਜੀ ਹਾਂਜੀ, ਹੂੰ, ਛੇ, ਬਿਲਕੁਲ ਸਹੀ ਗੱਲ ਆ।
ਤੇ ਜੇ ਕੋਈ ਛੇਆਂ ਦੀ ਆਂਦਾ ਹਨਾ, ਪੰਜਾਂ ਦੀ ਸਮਝਿਓ।
ਹਾਂ,
ਤੇ ਜੇ ਦਸ ਵੀਹ ਦਿਨ ਹੋਰ ਵੀ ਵਾਧਾ ਘਾਟਾ ਜਿਹਨਾਂ ਦੀ ਚੈੱਕ ਕਰਾ ਲਓ।
ਚੈੱਕ ਕਰਾ ਲਓ।
ਪਤਾ ਕੀ ਗੱਲ ਵਾ, ਇਹ ਸੰਦੀਪ ਤੋਕੜਾ ਗੱਭਣਾਂ 'ਚ ਝੂਠ ਬਹੁਤ ਚੱਲਦਾ।
ਝੂਠ ਚੱਲ
ਹੁਣ ਕਿਹੜਾ ਡਾਕਟਰ ਵੀ ਕਿਹੜੇ ਰੱਬ ਹੁੰਦੇ ਆ, ਡਾਕਟਰ ਵੀ ਚੈੱਕ ਕਰ ਜੋ, ਉਹ ਵੀ ਕਿਹੜਾ ਰੱਬ ਵਾ।
ਨਹੀਂ ਨਹੀਂ ਬਈ, ਉਹ ਅੰਦਾਜ਼ਾ ਹੀ ਹੁੰਦਾ ਜੀ, ਅੰਦਾਜ਼ ਅੰਦਾਜ਼ਾ ਹੀ ਹੁੰਦਾ ਜੀ।
ਇਸ ਕਰਕੇ ਇਹ ਪਤਾ ਨਹੀਂ ਕੋਈ ਲੱਗਦਾ। ਹੁਣ ਆ ਸੂਇਆ ਸਵਾਇਆ ਡੰਗਰ ਤੇ ਪਤਾ ਵਾ ਨਾ, ਕਈ ਵਾਰ ਡੰਗਰ ਇੰਨਾ ਲੱਥਾ ਹੁੰਦਾ ਥੱਲਿਓਂ, ਕਹਿੰਦੇ ਪੰਜ ਸੱਤ ਦਿਨ ਰਹਿਣਾ, ਮਹੀਨਾ ਹੀ ਲੈ ਜਾਂਦਾ।
ਹੂੰ, ਮਹੀਨਾ ਲੈ ਜਾਂਦਾ।
ਉਹ ਸਾਨੂੰ ਹੀ ਫੋਨ ਕਰਕੇ ਪੁੱਛਦੇ ਆ।
ਬਿਲਕੁਲ ਐਂ ਹੀ ਹੈ ਜੀ, ਐਂ ਹੀ ਹੈ।
ਤੇ ਇਹ ਬੇਨਤੀਆਂ ਵਾ ਵੀ ਗਾਂਹ ਤੋਂ ਇਹੋ ਹੀ ਕੋਸ਼ਿਸ਼ ਕਰਿਆ ਕਰਨੀ, ਪਹਿਲੀ ਗੱਲ ਸੂਈ ਹੋਵੇ ਜਾਂ ਬਿਲਕੁਲ ਹਾਜ਼ਰ ਹੋਵੇ, ਤੇ ਜੇ ਗੱਭਣ ਵਾ ਤੇ ਉਹ ਆਪਣੀ ਚੈੱਕ ਕਰਾ ਕੇ ਹੀ ਖੜੋ, ਵੀ ਜਿੰਨੇ ਚਿਰ ਦੀ ਵੈਗ ਨੂੰ ਚੈੱਕ ਕਰਾ ਲਓ ਹੈਗਾ।
ਹਾਂਜੀ, ਚੈੱਕ ਕਰਾ ਕੇ ਲਵੇ, ਸਹੀ ਸਹੀ, ਬਿਲਕੁਲ ਜੀ, ਬਿਲਕੁਲ।
ਤੇ ਬਾਕੀ ਸਾਰੇ ਵੀਰਾਂ ਨੂੰ ਇਹੋ ਹੀ ਬੇਨਤੀ ਆ ਵੀ ਇੱਥੇ ਆਓ ਤਾਂ ਆਪਣੀ ਤਸੱਲੀ ਕਰ ਲਓ।
ਬਸ ਜੀ ਬਸ, ਬਿਲਕੁਲ ਬਿਲਕੁਲ, ਹਾਂ ਬਿਲਕੁਲ।
ਪੁਰਾਣੇ ਨੂੰ ਆਨਲਾਈਨ ਵਾ, ਨਵਾਂ ਮੇਰਾ ਵੀਰ ਆਪਣੀ ਤਸੱਲੀ ਕਰ ਲੇ। ਹੁਣ ਆਹ ਸੂਈ ਅੱਜ, ਉਹ ਵੀ ਹੁਣ ਸੂਈ ਆ, ਮੈਂ ਵੀ ਸੂਈ ਆ, ਆਹ ਵੀ ਸੂਈ ਪਈ, ਸਮਝ ਆਹ ਸੂਈ ਪਈ ਆ।
ਹਾਂਜੀ, ਉਹ ਵੀ ਸੂਈ ਪਈ ਜੀ ਬਸ। ਹਾਂਜੀ, ਤਾਜ਼ੀਆਂ ਹੈਗੀਆਂ ਬਿਲਕੁਲ।
ਹੁਣ ਇਹਨਾਂ ਦੇ ਥਣਾਂ ਦੀ ਗਰੰਟੀ ਹੋਊਗੀ, ਦੁੱਧ ਆਖੇ ਨਾ ਤੇ ਦੁੱਧ ਹੁਣ ਪਾਓ ਤੇ ਚੋ, ਤੇ ਆਪਣਾ ਕੱਦ ਦਾ ਹਰ ਚੀਜ਼ ਦਾ ਅੰਦਾਜ਼ਾ ਲਾ ਲਓ ਵੀ ਕਿੰਨਾ ਕੱਢ ਸਕਦੀਆਂ ਹੈਗੀਆਂ, ਠੀਕ ਆ ਨਾ।
ਹੂੰ, ਬਸ ਬਸ ਬਿਲਕੁਲ, ਬਸ ਜੀ ਬਸ, ਬਿਲਕੁਲ ਜੀ, ਬਿਲਕੁਲ ਬਿਲਕੁਲ
ਥਣ ਮਾੜਾ ਹੋਊਗਾ ਤੇ ਉਹ ਮੇਰੇ ਨੂੰ ਪੁੱਛਣਾ ਵਾ।
ਬਿਲਕੁਲ ਜੀ,
ਭੂਰ ਛੱਟਾ ਜਿਹੜਾ ਮੇਰੇ ਘਰੋਂ ਚੈੱਕ ਕਰੋ, ਜੇ ਨਹੀਂ ਤੇ ਲਾਸਟ ਦੀ ਦਾ ਚੈੱਕ ਕਰ ਲਓ, ਭੂਰ ਛੱਟਾ ਤਾਂ ਨਹੀਂ ਹੈਗਾ ਕਿਸੇ ਦਾ, ਹੈ ਕਿ ਨਹੀਂ?
ਬਸ ਜੀ ਬਸ, ਬਿਲਕੁਲ ਸਹੀ ਸਹੀ ਗੱਲ ਹੈ ਜੀ।
ਇਸ ਕਰਕੇ ਇਹ ਚੀਜ਼ਾਂ ਦਾ ਸਾਰਾ ਹੁਣ ਤਾਂ ਇਹਨਾਂ ਪਰਮਾਤਮਾ ਦੀ ਕਿਰਪਾ ਸਾਰੀਆਂ ਠੀਕ ਠਾਕ ਵਧੀਆ ਵਾ।
ਚਲੋ,
ਤੇ ਬਾਕੀ ਬੇਨਤੀ ਆ ਵੀ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਸੋਹਣੇ ਕਮੈਂਟ ਕਰਿਆ ਕਰੋ। ਤੇ ਗਰਮੀ ਬੜੀ ਆ, ਚਮਾਸੇ ਬੜੇ ਲੱਗਦੇ ਆ, ਕਿਉਂਕਿ ਤੁਹਾਨੂੰ ਫੇਰ ਰੂਬਰੂ ਛੇਤੀ ਹੁੰਦੇ ਰਹੀਏ।
ਹਾਂਜੀ ਹਾਂਜੀ ਹਾਂਜੀ,
ਇੰਨੀਆਂ ਕੁ ਬੇਨਤੀਆਂ ਹਰ ਵਾਰਾਂ ਕਰਦੇ ਰਹੀਦਾ, ਸੋਹਣੇ ਕਮੈਂਟ ਕਰਿਆ ਕਰੋ ਤੇ ਦੁਬਾਰਾ ਜਲਦੀ ਤੁਹਾਡੇ ਕੋਲ ਸਾਰੇ ਵੀਰਾਂ ਨੂੰ। ਬਾਕੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।